ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਨਦੀਪ ਸਿੰਘ, ਪਿੰਡ ਜਲਾਲਾ। ਪਿੱਛੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਹੜ੍ਹ ਦੀ ਹੜ੍ਹ ਆਇਆ ਹੋਇਆ ਹੈ ਜਿਹੜੇ ਜਿਹੜੇ ਇਲਾਕਿਆਂ 'ਚ, ਤੇ ਸਾਨੂੰ ਇੱਕ ਵੀਰ ਦਾ ਫੋਨ ਆਇਆ ਸੀ ਵੀ ਸਾਨੂੰ ਪੱਠਿਆਂ ਦੀ ਦਿੱਕਤ ਹੈ ਜਾਂ ਕੋਈ ਹੋਰ ਪਰੇਸ਼ਾਨੀਆਂ ਵੀਰਾਂ ਨੇ ਦੱਸੀਆਂ, ਤੇ ਇਸ ਚੀਜ਼ ਤੋਂ ਅਸੀਂ ਪ੍ਰੇਰਿਤ ਹੋ ਕੇ ਤੇ ਆਪਣੇ ਵੱਡੇ ਵੀਰ ਜਤਿੰਦਰ ਸਿੰਘ ਯੂ ਐਸ ਏ, ਜਿਨ੍ਹਾਂ ਦਾ ਪਿੰਡ ਸ਼ੇਰਪੁਰ ਹੈ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਚਾਰ ਲੱਖ ਰੁਪਈਆ ਫਲੱਡ ਲਈ ਡੋਨੇਟ ਕੀਤਾ ਤੇ ਉਸ ਸੇਵਾ ਵਿੱਚੋਂ ਆਪਾਂ ਦੋ ਟਰਾਲੀਆਂ ਚਾਰ ਡੇਰਾ ਬਾਬਾ ਨਾਨਕ, ਪਿੰਡ ਠੇਠਰ ਕੇ ਲੱਗ ਨਾਲ ਦੇ ਸਾਰੇ ਪਿੰਡਾਂ ਵਿੱਚ ਭੇਜਿਆ, ਤੇ ਇੱਧਰ ਮਾਨਸਰ ਮੋਤਲੇ ਲਾਗੇ ਪੱਠਿਆਂ ਦੀ ਸੇਵਾ ਅ, ਜਾਰੀ ਰਹੀ, ਤੇ ਮੰਡ ਮਿਆਣੀ ਸਾਡੇ ਨਗਰ ਵੱਲੋਂ, ਪਿੰਡ ਜਲਾਲਾ ਵੱਲੋਂ ਰਾਸ਼ਨ ਸਮੱਗਰੀ ਭੇਜੀ ਗਈ ਹੈ। ਮੈਂ ਇੱਕ ਵਾਰ ਫੇਰ ਜਤਿੰਦਰ ਸਿੰਘ ਯੂ ਐਸ ਏ, ਜੋ ਕਿ ਸ਼ੇਰਪੁਰ ਤੋਂ ਹਨ, ਮੈਂ ਬਹੁਤ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਅੱਗੇ ਤੋਂ ਵੀ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।